ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਸੋ ਅੱਜ ਦੀ ਵੀਡੀਓ ਬਹੁਤ ਹੀ ਛੋਟੀ ਰਹਿਣ ਵਾਲੀ ਹੈ ਤੇ ਜਿੰਨੀ ਛੋਟੀ ਹੈ ਉਨੀ ਹੀ ਜ਼ਿਆਦਾ ਮਹੱਤਵਪੂਰਨ ਹੈ, ਕਿਉਂਕਿ ਅੱਜ ਦੀ ਵੀਡੀਓ 'ਚ ਅਸੀਂ ਤੁਹਾਡੇ ਕਈ ਵਾਰ ਕੀਤੇ ਜਾ ਚੁੱਕੇ ਕਮੈਂਟਾਂ ਦਾ ਜਵਾਬ ਦੇਵਾਂਗੇ। ਉਹ ਸੀਗੀ ਹੈ ਵਸੀਅਤ ਨੂੰ ਲੈ ਕੇ ਕਿ ਰਜਿਸਟਰਡ ਵਸੀਅਤ ਕਰਾਉਣ ਤੇ ਖਰਚਾ ਕਿੰਨਾ ਆਉਂਦਾ ਹੈ। ਸੋ ਅਸੀਂ ਪਹਿਲਾਂ ਵੀ ਕਈ ਤਰ੍ਹਾਂ ਦੀਆਂ ਰਜਿਸਟਰੀਆਂ ਦੇ ਉੱਪਰ ਵੀਡੀਓ ਬਣਾਈ ਹੈ ਕਿ ਕਿਸੇ ਰਜਿਸਟਰੀ ਨੂੰ ਕਰਾਉਣ ਤੇ ਤੁਸੀਂ ਖਰਚਾ ਕਿਵੇਂ ਕੱਢ ਸਕਦੇ ਹੋ, ਠੀਕ ਹੈ। ਜੋ ਵੀ ਸਰਕਾਰੀ ਖਰਚਾ ਹੁੰਦਾ ਉਸ ਨੂੰ ਤੁਸੀਂ ਕਿਵੇਂ ਕੈਲਕੂਲੇਟ ਕਰ ਸਕਦੇ ਹੋ। ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖਿਆ ਤਾਂ ਤੁਸੀਂ ਸਾਡੇ ਚੈਨਲ ਤੇ ਜਾ ਕੇ ਉਹ ਵੀਡੀਓ ਦੇਖ ਸਕਦੇ ਹੋ, ਜਾਂ ਮੈਂ ਉਹਨਾਂ ਦਾ ਲਿੰਕ ਵੀ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਯਾਨੀ ਕਿ ਵੀਡੀਓ ਦੇ ਹੇਠਾਂ ਦੇ ਦੇਵਾਂਗਾ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਸੋ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਰਜਿਸਟਰਡ ਵਸੀਅਤ ਕਰਾਉਣ ਤੇ ਕਿੰਨਾ ਖਰਚਾ ਆਉਂਦਾ ਹੈ ਤੇ ਕੀ ਕੀ ਡਾਕੂਮੈਂਟਸ ਵਗੈਰਾ ਲੱਗਦੇ ਨੇ, ਠੀਕ ਹੈ। ਸੋ ਦੋਸਤੋ, ਰਜਿਸਟਰਡ ਵਸੀਅਤ ਕਰਵਾਉਣ ਦੇ ਲਈ ਜਿਹੜਾ ਟੋਟਲ ਖਰਚਾ ਹੈ ਤੁਹਾਨੂੰ ਮੈਂ ਦੱਸਦਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਕਿ ਡਾਕੂਮੈਂਟਸ ਕੀ ਕੀ ਲੱਗਦੇ ਨੇ। ਡਾਕੂਮੈਂਟਸ ਦੀ ਗੱਲ ਕਰੀਏ ਤਾਂ ਜੋ ਵਿਅਕਤੀ ਵਸੀਅਤ ਕਰਾ ਰਿਹਾ ਹੈ, ਠੀਕ ਹੈ, ਉਸ ਦਾ ID proof, ਆਧਾਰ ਕਾਰਡ, ਇਸ ਤੋਂ ਇਲਾਵਾ ਜਿਸ ਪਿੰਡ ਦਾ ਉਹ ਵਿਅਕਤੀ ਹੈ, ਠੀਕ ਹੈ, ਉਸ ਪਿੰਡ ਦਾ ਹੀ ਨੰਬਰਦਾਰ ਜੋ ਕਿ ਉਸਨੂੰ ਜਾਤੀ ਤੌਰ ਤੇ ਜਾਣਦਾ ਹੋਵੇ, ਠੀਕ ਹੈ, ਉਸ ਦਾ ਆਇਡੈਂਟੀ ID proof, ਠੀਕ ਹੈ ਜੀ, ਜਿਹਨੂੰ ਆਪਾਂ ID card ਕਹਿ ਸਕਦੇ ਹਾਂ, ਨੰਬਰਦਾਰੀ ਕਾਰਡ ਕਹਿ ਸਕਦੇ ਹਾਂ, ਉਹ ਲੱਗੇਗਾ। ਪਲੱਸ ਇੱਕ ਗਵਾਹ, ਠੀਕ ਹੈ ਜੀ, ਉਸ ਪਿੰਡ ਦਾ ਕੋਈ ਗਵਾਹ, ਉਸ ਦਾ ਆਧਾਰ ਕਾਰਡ। ਸਿਰਫ ਤਿੰਨ ਜਣਿਆਂ ਦੇ ID proof ਲੱਗਣਗੇ, ਵਸੀਅਤ ਕਰਾਉਣ ਵਾਲਾ, ਇੱਕ ਨੰਬਰਦਾਰ ਤੇ ਇੱਕ ਗਵਾਹ, ਤਿੰਨਾਂ ਦੇ ਆਧਾਰ ਕਾਰਡ ਲੱਗਣਗੇ। ਹੋਰ ਇਸ ਵਿੱਚ ਕੋਈ ਪ੍ਰੂਫ ਲਾਉਣ ਦੀ ਜ਼ਰੂਰਤ ਨਹੀਂ ਹੈ, ਠੀਕ ਹੈ। ਵਿੱਚ ਕਈ ਵਾਰ ਅਸੀਂ ਰਜਿਸਟਰਡ ਵਸੀਅਤ ਕਰਾਉਣ ਸਮੇਂ ਫਰਦ jamabandi ਵਗੈਰਾ ਜਾਂ ਕੋਈ ਰਜਿਸਟਰੀ ਦਾ ਹਵਾਲਾ ਦੇ ਦਿੰਦੇ ਹਾਂ, ਠੀਕ ਹੈ, ਉਹ ਵੀ ਦਿੱਤਾ ਜਾ ਸਕਦਾ ਹੈ, ਪਰ ਇਸ ਵਿੱਚ ਜ਼ਰੂਰਤ ਨਹੀਂ ਹੈ, ਕਿਉਂਕਿ ਵਸੀਅਤ ਦੇ ਵਿੱਚ ਅਸੀਂ ਲਿਖ ਦਿੰਦੇ ਹਾਂ ਕਿ ਸਾਡੇ ਨਾਮ ਪਰ ਜੋ ਵੀ ਤੁਹਾਡਾ ਪਿੰਡ ਹੈ, ਠੀਕ ਹੈ, ਇਸ ਪਿੰਡ ਦੀ ਜੋ ਵੀ ਜ਼ਮੀਨ ਜਾਇਦਾਦ ਮੇਰੇ ਨਾਮ ਹੈ, ਯਾਨੀ ਕਿ ਵਸੀਅਤ ਕਰਨ ਵਾਲੇ ਚੀਜ਼ ਕਹਿ ਰਿਹਾ ਕਿ ਜੋ ਵੀ ਜ਼ਮੀਨ ਜਾਇਦਾਦ ਮੇਰੇ ਨਾਮ ਹੈ ਉਹ ਜਿਉਂਦੇ ਜੀ ਮੇਰੇ ਨਾਮ ਰਹੇਗੀ ਅਤੇ ਮੇਰੀ ਮੌਤ ਤੋਂ ਬਾਅਦ ਮੇਰੇ ਜੋ ਵੀ ਜਿਸ ਵੀ ਵਾਰਸ ਦੇ ਨਾਮ ਉਹ ਕਰਨਾ ਚਾਹੁੰਦਾ, ਠੀਕ ਹੈ, ਇਸ ਦਾ ਹੱਕਦਾਰ ਜਿਹੜਾ ਮੇਰਾ ਇਹ ਵਾਰਸ ਹੋਵੇਗਾ, ਜਿੰਨੀ ਵੀ ਹੈ, ਠੀਕ ਹੈ। ਜਦੋਂ ਅਸੀਂ ਕੋਈ ਵਸੀਅਤ ਦੇ ਵਿੱਚ ਲਿਖ ਦਿੰਦੇ ਹਾਂ ਕਿ ਇਸ ਜ਼ਮੀਨ ਦਾ ਮਾਲਕ ਜਿਹੜਾ ਮੇਰਾ ਫਲਾਨਾ ਜਿਹੜਾ ਵਾਰਸ ਹੋਵੇਗਾ, ਠੀਕ ਹੈ, ਤੇ ਜਿੰਨੀ ਵੀ ਉਸ ਦੇ ਨਾਲ ਜ਼ਮੀਨ ਹੁੰਦੀ ਹੈ, ਚਾਹੇ ਉਸਨੂੰ ਪਤਾ ਵੀ ਨਾ ਹੋਵੇ ਉਸ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਵੀ ਜਾਂ ਆਹ ਜਗ੍ਹਾ ਮੇਰੀ ਕਿੰਨੀ ਜ਼ਮੀਨ ਪਈ ਹੈ, ਤਾਂ ਸਾਰੀ ਜਿਹੜੀ ਆਟੋਮੈਟਿਕ ਉਸ ਦੇ ਨਾਮ ਵਸੀਅਤ ਰਾਹੀਂ ਚੜ੍ਹ ਜਾਵੇਗੀ। ਪਰ ਜਦੋਂ ਅਸੀਂ ਕਈ ਵਾਰ ਲਿਖ ਦਿੰਦੇ ਹਾਂ ਕਿ ਮੇਰੇ ਨਾਮ ਮੰਨ ਲਓ 5 ਕਨਾਲ ਜ਼ਮੀਨ ਹੈ ਜਿਹੜੀ ਫਲਾਨੇ ਪਿੰਡ ਪਈ ਉਹ ਮੇਰੇ ਸਪੁੱਤਰ ਨੂੰ ਮਿਲੇਗੀ, ਪਰੰਤੂ ਜਦੋਂ ਰਿਕਾਰਡ ਦੀ ਪੜਤਾਲ ਕੀਤੀ, ਠੀਕ ਹੈ, ਉਹ 5 ਕਨਾਲ ਤੋਂ ਵੱਧ ਜਾਂਦੀ ਹੈ ਤਾਂ ਉੱਥੇ ਦਿੱਕਤ ਪੇਸ਼ ਆਉਂਦੀ ਹੈ, ਠੀਕ ਹੈ। ਉਹ 5 ਕਨਾਲ ਤੋਂ ਵੱਧ ਗਈ, ਪਰੰਤੂ ਵਸੀਅਤ ਵਿੱਚ ਲਿਖਿਆ ਕਿ 5 ਕਨਾਲ ਹੀ ਕੀਤੀ ਜਾਵੇ, ਤਾਂ ਫਿਰ ਉਹ 5 ਕਨਾਲ ਹੀ ਉਸ ਦੇ ਨਾਮ ਚੜ੍ਹਨੀ ਹੈ, ਠੀਕ ਹੈ ਜੀ। ਬਾਕੀ ਜਿਹੜੀ ਰਹਿ ਜਾਏਗੀ ਉਹ ਉਸ ਦੇ ਸਾਰੇ ਵਾਰਸ ਦੇ ਨਾਲ ਬਰਾਬਰ ਵੰਡੀ ਜਾਊਗੀ। ਸੋ ਕਦੇ ਵੀ ਵਸੀਅਤ ਵਿੱਚ ਇਹ ਨਾ ਲਿਖੋ ਕਿ ਇਸ ਦੇ ਨਾਮ ਸਿਰਫ 5 ਜੋ ਵੀ ਰਕਬਾ ਵੀ ਦੱਸੋ ਨਾ ਵੀ ਇੰਨਾ, ਠੀਕ ਹੈ, ਉਸ ਲਿਖ ਦਿਓ ਵੀ ਜਿੰਨੀ ਵੀ ਹੋਵੇਗੀ, ਚਾਹੇ ਉਹ ਘੱਟ ਹੈ ਚਾਹੇ ਵੱਧ ਹੈ, ਸਾਰੀ ਦੀ ਸਾਰੀ, ਠੀਕ ਹੈ, ਜੇਕਰ ਤੁਸੀਂ ਸਾਰੀ ਕਰਾ ਰਹੇ ਹੋ। ਪਰ ਹਾਂ, ਜੇਕਰ ਤੁਸੀਂ ਵਸੀਅਤ ਕਰਵਾ ਹੀ ਇਸ ਮਕਸਦ ਲਈ ਰਹੇ ਹੋ ਕਿ ਮੇਰੀ ਸਾਰੀ ਜ਼ਮੀਨ ਜਾਇਦਾਦ, ਮੰਨ ਲਓ ਤੁਹਾਡੇ ਨਾਲ 10 ਕਿੱਲੇ, ਠੀਕ ਹੈ, 10 ਕਿੱਲੇ ਵਿੱਚ ਸਿਰਫ 5 ਕਿੱਲੇ ਹੀ ਜਿਹੜੇ ਮੇਰੇ ਇਸ ਵਾਰਸ ਨੂੰ ਮਿਲਣੇ ਚਾਹੀਦੇ ਆ, ਬਾਕੀ ਦੇ ਜਿਹੜੀ ਜੋ ਵੀ ਹੋਵੇਗੀ ਉਹ ਮੇਰੇ ਵਾਰਸਾਂ ਨੂੰ ਬਰਾਬਰ ਬਰਾਬਰ ਜਾਵੇ, ਤਾਂ ਇਸ ਤਰ੍ਹਾਂ ਤੁਸੀਂ ਉਸ ਦੇ ਵਿੱਚ ਲਿਖ ਸਕਦੇ ਹੋ। jamabandi ਦਾ ਹਵਾਲਾ ਦੇਣ ਦੀ ਜ਼ਰੂਰਤ ਨਹੀਂ, ਕਿਉਂਕਿ ਖੇਵਟਾਂ ਬਦਲਦੀਆਂ ਰਹਿੰਦੀਆਂ ਨੇ, ਠੀਕ ਹੈ, 4 ਸਾਲਾਂ ਦੌਰਾਨ। ਸੋ ਸਿਰਫ ਤੁਸੀਂ ਇੰਨਾ ਕੁ ਕਹਿ ਸਕਦੇ ਹੋ ਕਿ ਮੇਰੀ ਜਿੰਨੀ ਸਾਰੀ ਜ਼ਮੀਨ ਜਾਇਦਾਦ ਆ ਉਸ ਵਿੱਚ ਸਿਰਫ ਇੰਨੀ ਇਸ ਦੇ ਨਾਮ ਚੜ੍ਹਾਈ ਜਾਵੇ, ਬਾਕੀ ਜੋ ਬਚੇਗੀ ਇਹਨਾਂ ਨੂੰ ਦਿੱਤੀ ਜਾਵੇ। ਇਸ ਤਰ੍ਹਾਂ ਕਰਕੇ ਜਿਹੜੀ ਤੁਸੀਂ ਵਸੀਅਤ ਦੇ ਵਿੱਚ ਲਿਖ ਸਕਦੇ ਹੋ। ਸਾਰੇ ਪਿੰਡਾਂ ਦਾ ਜਿੱਥੇ ਵੀ ਤੁਹਾਡੀ ਪ੍ਰਾਪਰਟੀ ਹੈ ਉਸ ਦੇ ਵਿੱਚ ਜ਼ਿਕਰ ਕਰ ਸਕਦੇ ਹੋ, ਬੈਂਕ ਬੈਲੈਂਸ ਵਗੈਰਾ ਦਾ ਜ਼ਿਕਰ ਕਰ ਸਕਦੇ ਹੋ, FD ਵਗੈਰਾ ਤੁਹਾਡੇ ਨਾਮ ਕੋਈ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਵਹੀਕਲ ਹੈ ਉਸ ਬਾਰੇ ਲਿਖ ਸਕਦੇ ਹੋ, ਉਸ ਦਾ ਵੇਰਵਾ ਦੇ ਸਕਦੇ ਹੋ, ਠੀਕ ਹੈ ਜੀ। ਇਹ ਸਾਰੀਆਂ ਚੀਜ਼ਾਂ ਵਸੀਅਤ ਵਿੱਚ ਤੁਸੀਂ ਮੈਂਸ਼ਨ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ ਆਪਾਂ ਰਜਿਸਟਰਡ ਵਸੀਅਤ ਦੇ ਖਰਚ ਬਾਰੇ। ਇੱਕ ਤੁਹਾਡਾ ਹੋਰ ਸਵਾਲ ਸੀਗਾ ਕਿ ਰਜਿਸਟਰਡ ਵਸੀਅਤ ਦੇ ਵਿੱਚ ਕੀ ਸਾਨੂੰ ਕੁੜੀਆਂ ਦਾ ਜ਼ਿਕਰ ਕਰਨਾ ਚਾਹੀਦਾ? ਜੀ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਅਸੀਂ ਵਸੀਅਤ ਕਰਵਾਉਂਦੇ ਉਸ ਦੇ ਵਿੱਚ ਸਾਨੂੰ ਹਵਾਲਾ ਦੇ ਦੇਣਾ ਚਾਹੀਦਾ ਹੈ ਕਿ ਮੰਨ ਲਓ ਵਸੀਅਤ ਜ਼ਿਆਦਾਤਰ ਜਿਹੜੀ ਉਹ ਮੁੰਡਿਆਂ ਦੇ ਨਾਂ ਕਰਾਈ ਜਾਂਦੀ, ਠੀਕ ਹੈ ਜੀ, ਲੜਕਿਆਂ ਦੇ ਨਾਂ ਕਰਾਈ ਜਾਂਦੀ ਹੈ, ਤਾਂ ਉਸ ਵਿੱਚ ਕੁੜੀਆਂ ਦਾ ਜ਼ਿਕਰ ਵੀ ਜ਼ਰੂਰ ਹੋਣਾ ਚਾਹੀਦਾ ਕਿ ਮੇਰੇ ਇੰਨੀਆਂ ਕੁੜੀਆਂ, ਠੀਕ ਹੈ। ਜੇਕਰ ਉਹ ਸ਼ਾਦੀਸ਼ੁਦਾ ਨੇ ਤਾਂ ਉਸ ਨੂੰ ਮੈਂਸ਼ਨ ਕਰਨਾ ਚਾਹੀਦਾ ਸ਼ਾਦੀਸ਼ੁਦਾ ਨੇ, ਉਹਨਾਂ ਦੇ ਹਿੱਸੇ ਬਾਰੇ ਦੱਸਿਆ ਹੋਣਾ ਚਾਹੀਦਾ, ਜੋ ਉਹਨਾਂ ਦਾ ਹਿੱਸਾ ਹੈ ਉਹਨਾਂ ਨੂੰ ਦੇਣਾ ਚਾਹੁੰਦਾ, ਨਹੀਂ ਚਾਹੁੰਦਾ, ਜੇ ਨਹੀਂ ਚਾਹੁੰਦਾ ਤਾਂ ਕਿਉਂ ਨਹੀਂ ਦੇਣਾ ਚਾਹੁੰਦਾ, ਤਾਂ ਜੋ ਬਾਅਦ ਵਿੱਚ ਵਸੀਅਤ ਨੂੰ ਚੈਲੰਜ ਵਗੈਰਾ ਕਰਨ ਦਾ ਜਿਹੜੀ ਆਪਸ਼ਨ ਹੀ ਨਾ ਬਚੇ, ਠੀਕ ਹੈ। ਤਾਂ ਉਸ ਵਿੱਚ ਕਲੀਅਰ ਲਿਖਿਆ ਹੋਣਾ ਚਾਹੀਦਾ। ਜਿਵੇਂ ਕੋਈ ਲੜਕੀਆਂ, ਠੀਕ ਹੈ, ਉਹਨਾਂ ਦੀ ਸ਼ਾਦੀਸ਼ੁਦਾ ਹੁੰਦੀ ਹੈ, ਤਾਂ ਆਮ ਤੌਰ 'ਤੇ ਜਿਹੜੇ ਮਾਂ ਪਿਓ ਹੁੰਦੇ ਉਹਨਾਂ ਦੇ ਹਿੱਸਾ ਜਿਹੜਾ ਹੁੰਦਾ ਉਹਨਾਂ ਦੇ ਵਿਆਹ ਸ਼ਾਦੀਆਂ 'ਤੇ ਲਗਾਉਂਦੇ ਆ, ਉਸ ਦੇ ਵਿੱਚ ਇਹ ਚੀਜ਼ ਮੈਂਸ਼ਨ ਕਰ ਦੇਣੀ ਚਾਹੀਦੀ ਹੈ। ਇਸ ਦੇ ਵਿੱਚ ਬਾਅਦ ਵਿੱਚ ਕੋਈ ਬਾਹਲੀਆਂ ਪ੍ਰੋਬਲਮਾਂ ਖੜ੍ਹੀਆਂ ਨਹੀਂ ਹੁੰਦੀਆਂ। ਸੋ ਹੁਣ ਜ਼ਿਆਦਾ ਦੇਰ ਨਾ ਕਰੀਏ, ਕਿਉਂਕਿ ਤੁਸੀਂ ਸੋਚ ਰਹੇ ਹੋਗੇ ਵੀਡੀਓ ਲੰਬੀ ਹੋ ਰਹੀ ਹੈ। ਤਾਂ ਖਰਚ ਦੀ ਗੱਲ ਕਰਕੇ ਤਾਂ ਸਭ ਤੋਂ ਪਹਿਲਾਂ ਜਿਹੜਾ ਖਰਚ ਹੁੰਦਾ ਇਸ ਦੇ ਵਿੱਚ 4000 ਰੁਪਈਆ ਰਜਿਸਟ੍ਰੇਸ਼ਨ ਫੀਸ ਹੁੰਦੀ ਹੈ, ਠੀਕ ਹੈ ਜੀ, 4000 ਰੁਪਈਆ ਰਜਿਸਟ੍ਰੇਸ਼ਨ ਫੀਸ। 2024 ਦੇ ਵਿੱਚ ਇਹ ਵੀਡੀਓ ਬਣ ਰਹੀ ਹੈ, ਚੌਥਾ ਮਹੀਨਾ, ਠੀਕ ਹੈ ਜੀ। ਤੁਸੀਂ ਇਸ ਚੈਨਲ 'ਤੇ ਕੋਈ ਵੀਡੀਓ ਦੇਖਦੇ ਆ ਤਾਂ ਉਸ ਨੂੰ ਅਪਲੋਡ ਕਰਨ ਦੀ ਡੇਟ 'ਤੇ ਜ਼ਰੂਰ ਗੌਰ ਕਰਿਆ ਕਰੋ, ਕਿਉਂਕਿ ਜਦੋਂ ਅਸੀਂ ਫੀਸਾਂ ਵਗੈਰਾ 'ਤੇ ਵੀਡੀਓ ਬਣਾਉਂਦੇ ਹਾਂ ਨਾ, ਹੋ ਸਕਦਾ ਤੁਸੀਂ ਵੀਡੀਓ ਕਾਫੀ ਲੰਮੇ ਸਮੇਂ ਬਾਅਦ ਦੇਖ ਰਹੇ ਹੋ, 5-6 ਮਹੀਨਿਆਂ ਬਾਅਦ ਦੇਖੋ, ਸਾਲ ਬਾਅਦ ਦੇਖੋ ਵੀਡੀਓ ਨੂੰ, ਅਤੇ ਉਦੋਂ ਤਾਈਂ ਜਿਹੜੀਆਂ ਫੀਸਾਂ ਦੇ ਰੇਟ ਜਿਹੜੇ ਘਟਦੇ ਵੱਧਦੇ ਰਹਿੰਦੇ ਆ। ਬਾਅਦ ਵਿੱਚ ਤੁਸੀਂ ਕਹੋਗੇ ਵੀ ਵੀਡੀਓ ਵਿੱਚ ਤੁਸੀਂ ਇੰਨਾ ਕਹਿ ਰਹੇ ਹੋ, ਸਾਥੋਂ ਜਿਹੜੀ ਚਾਰਜਸ ਲਏ ਜਾ ਰਹੇ ਹੋ ਇੰਨੇ ਲਏ ਜਾ ਰਹੇ, ਕਿਉਂਕਿ ਅਪਡੇਟ ਹੁੰਦੇ ਰਹਿੰਦੇ ਸਾਲ ਦਰ ਸਾਲ, ਕੀ ਪਤਾ ਕਦੋਂ ਅਪਡੇਟ ਫੀਸਾਂ ਵਧ ਜਾਣ ਘੱਟ ਜਾਣ, ਠੀਕ ਹੈ ਜੀ। ਸੋ ਵੀਡੀਓ ਅਪਲੋਡ ਕਰਨ ਦਾ ਟਾਈਮ ਸਮਾਂ ਜ਼ਰੂਰ ਦੇਖ ਲਿਆ ਕਰੋ ਵੀ ਕਿਸ ਤਾਰੀਖ ਨੂੰ ਕਿਸ ਸਾਲ ਅਪਲੋਡ ਕੀਤੀ ਗਈ ਹੈ। ਤੋਂ ਹੁਣ ਦੀ ਜਿਹੜੀ ਲੇਟੈਸਟ ਅੱਜ ਦੀ ਜਿਹੜੀ ਇਹਦੀ ਫੀਸ ਹੈ ਰਜਿਸਟਰਡ ਵਸੀਅਤ ਦੀ, 4000 ਰੁਪਏ ਜਿਹੜੀ ਰਜਿਸਟ੍ਰੇਸ਼ਨ ਫੀਸ ਹੈ। ਇਸ ਤੋਂ ਇਲਾਵਾ ਜਿਹੜੀ 500 ਰੁਪਈਆ ਉਹ ਹੈ ਜੀ ਫੈਸਿਲੀਟੇਸ਼ਨ ਚਾਰਜਸ ਨੇ 500 ਰੁਪਈਆ, ਟੋਟਲ ਹੋ ਗਿਆ 4500। ਇਸ ਤੋਂ ਇਲਾਵਾ ਪੇਸਟਿੰਗ ਫੀਸ ਹੁੰਦੀ ਹੈ ਜਦੋਂ ਅਸੀਂ ਭਰਦੇ ਹਾਂ, 200 ਰੁਪਈਆ ਉਹ ਹੋ ਗਿਆ, ਟੋਟਲ ਹੋ ਗਿਆ 4700। ਇਸ ਤੋਂ ਇਲਾਵਾ ਇੱਕ ਅਪੁਆਇੰਟਮੈਂਟ ਜਿਹੜੀ ਆਪਾਂ ਵਸੀਕਾ ਪੇਸ਼ ਕਰਨ ਨੂੰ, ਜਿਹੜੀ ਤਹਿਸੀਲਦਾਰ ਦੇ ਪੇਸ਼ ਕਰਨ ਨੂੰ ਅਪੁਆਇੰਟ ਲੈਂਦੇ ਹਾਂ, ਠੀਕ ਹੈ, ਅਪੁਆਇੰਟਮੈਂਟ ਲੈਂਦੇ ਹਾਂ, 500 ਰੁਪਈਆ ਉਹ ਹੋ ਗਿਆ, ਠੀਕ ਹੈ ਜੀ। ਸੋ 4700 ਪਲੱਸ 500, 5200 ਰੁਪਈਆ ਜਿਹੜਾ ਸਾਡਾ ਸਰਕਾਰੀ ਖਰਚਾ ਹੋ ਗਿਆ। ਇਸ ਤੋਂ ਇਲਾਵਾ, ਠੀਕ ਹੈ ਜੀ, ਤੁਸੀਂ ਕਹੋਗੇ 5200 ਗਿਆ ਸੀ, ਕੋਈ ਸਾਥੋਂ ਇੰਨਾ ਮੰਗ ਰਿਹਾ, ਇੰਨਾ ਮੰਗ ਰਿਹਾ, ਠੀਕ ਹੈ ਜੀ, ਉਹ ਤੁਹਾਡਾ ਆਪਣੀ ਕਹਿ ਸਕਦਾ ਕੌਣ ਕਿੰਨਾ ਕੀ ਲੈ ਰਿਹਾ। ਇਹ ਸਰਕਾਰੀ ਖਰਚਾ ਹੋ ਗਿਆ। ਪਲੱਸ ਜਿਹੜੀ ਇਸ ਤੋਂ ਜ਼ਿਆਦਾ ਖਰਚਾ ਆਉਂਦਾ ਉਹ ਕੀ ਹੁੰਦਾ ਜੀ? ਉਹ ਜੋ ਤੁਹਾਡਾ ਵਸੀਕਾ ਤਿਆਰ ਕਰਦਾ ਹੈ, ਉਹ ਪ੍ਰਾਈਵੇਟ ਅਰਜੀ ਨਵੀਸ, ਵਸੀਕਾ ਨਵੀਸ ਜੋ ਵੀ ਹੁੰਦੇ ਨੇ, ਠੀਕ ਹੈ ਜੀ, ਉਹ ਆਪਣਾ ਖਰਚਾ ਜ਼ਰੂਰ ਲੈਣਗੇ ਤਿਆਰ ਕਰਾਈ ਦਾ। ਕਿਸੇ ਦਾ ਕਿੰਨਾ ਹੋ ਸਕਦਾ, ਕਿਸੇ ਦਾ ਘੱਟ ਹੋ ਸਕਦਾ, ਕਿਸੇ ਦਾ ਵੱਧ ਹੋ ਸਕਦਾ। ਬਾਕੀ ਜੋ ਇਸ ਨੂੰ ਔਨਲਾਈਨ ਵਗੈਰਾ ਕਰਦੇ ਆ, ਫੀਸਾਂ ਵਗੈਰਾ ਕਰਦੇ, ਉਹਨਾਂ ਦਾ ਆਪਣਾ ਪ੍ਰਾਈਵੇਟ ਕੰਮ ਹੁੰਦਾ, ਉਹ ਵੀ ਤੁਹਾਥੋਂ ਐਕਸਟਰਾ ਚਾਰਜਸ ਲੈਣਗੇ, ਕੋਈ 100, 200, 500 ਜੋ ਵੀ ਉਹਨਾਂ ਦਾ ਹੁੰਦਾ ਹੈ, ਲਿਖਾਈ ਵਾਲੇ ਦਾ ਹੋ ਗਿਆ। ਸੋ 1000, 1500 ਰੁਪਏ ਜੇਕਰ ਉਹਨਾਂ ਦਾ ਐਡ ਕਰ ਦਈਏ, ਠੀਕ ਹੈ ਜੀ, ਤੁਹਾਡਾ ਆਪਾਂ ਕੀ ਹਿਸਾਬ ਲਾਇਆ ਸੀ, 5200, ਘੱਟੋ ਘੱਟ 6 ਤੋਂ 7000 ਦੇ ਵਿੱਚ ਜਿਹੜਾ ਵਸੀਅਤ 'ਤੇ ਖਰਚਾ ਆ ਜਾਂਦਾ ਹੈ। ਸਰਕਾਰੀ ਖਰਚਾ 5200 ਆ ਗਿਆ, ਠੀਕ ਹੈ ਜੀ। ਬਾਕੀ 1000, 1500 ਜੇਕਰ ਵਸੀਕਾ ਨਵੀਸ ਦਾ ਲਾ ਲਓ, ਫੀਸਾਂ ਵਗੈਰਾ ਭਰਨ ਵਾਲੇ ਦਾ ਲਾ ਲਓ, ਜਾਂ ਹੋਰ ਤੁਹਾਡੇ ਕਾਗਜ਼ ਪੱਤਰਾਂ ਦੇ ਫੋਟੋ ਕਾਪੀ, ਫੋਟੋ ਸਟੇਟ ਵਗੈਰਾ 'ਤੇ ਲਾ ਲਓ, ਘੱਟੋ ਘੱਟ 6 ਤੋਂ 7000 ਦੇ ਵਿੱਚ ਜਿਹੜਾ ਵਸੀਅਤ 'ਤੇ ਖਰਚਾ ਆਰਾਮ ਨਾਲ ਆ ਹੀ ਜਾਂਦਾ ਹੈ। ਸੋ ਇਹ ਸੀ ਅੱਜ ਦੀ ਵੀਡੀਓ। ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਸ ਤਰ੍ਹਾਂ ਦੀਆਂ ਜਾਗਰੂਕ ਕਰਨ ਵਾਲੀ ਵੀਡੀਓ ਸਾਡੇ ਚੈਨਲ 'ਤੇ ਜ਼ਰੂਰ ਆਉਂਦੀਆਂ ਰਹਿੰਦੀਆਂ ਨੇ। ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੀ ਤਹਿਸੀਲ ਵਗੈਰਾ ਵਿੱਚ ਵਸੀਅਤ 'ਤੇ ਕਿੰਨਾ ਖਰਚਾ ਆ ਜਾਂਦਾ ਹੈ, ਠੀਕ ਹੈ ਜੀ। ਜੇਕਰ ਵੀਡੀਓ ਨੂੰ ਵਾਕਈ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਸ ਤਰ੍ਹਾਂ ਦੇ ਜਾਣਕਾਰੀ ਵਾਲੀ ਵੀਡੀਓ ਤੁਹਾਨੂੰ YouTube 'ਤੇ ਬਹੁਤ ਹੀ ਘੱਟ ਮਿਲਣਗੀਆਂ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ ਕਿਸੇ ਨਵੇਂ ਟੌਪਿਕ ਦੇ ਉੱਤੇ।